Aam Aadmi Party ਦੀ ਉਮੀਦਵਾਰ ਸ਼੍ਰੀਮਤੀ ਰਮਨਦੀਪ ਕੌਰ ਦੇ ਹੱਕ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਤੇ ਸੰਧੂ ਪਰਿਵਾਰ ਦੇ ਵੱਲੋਂ ਇਲਾਕੇ ਦੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ ਅਤੇ ਆਮ ਆਦਮੀ ਪਾਰਟੀ ਦੀ ਰਵਾਇਤ ਦੇ ਅਨੁਸਾਰ ਇਲਾਕਾ ਨਿਵਾਸੀਆਂ ਨੂੰ ਗਰੰਟੀ ਦਿੱਤੀ ਗਈ। ਨਾਲ ਹੀ ਉਹਨਾਂ ਕਿਹਾ ਕਿ ਜੇਕਰ ਸ਼੍ਰੀਮਤੀ ਰਮਨਦੀਪ ਕੌਰ ਜਿਹੜੀ ਹੈ ਇਹ ਸੀਟ ਜਿੱਤਦੇ ਹਨ ਤਾਂ ਇਲਾਕੇ ਦੇ ਵਿੱਚ ਸਮੁੱਚੇ ਤੌਰ ਤੇ ਵਿਕਾਸ ਕਰਵਾਇਆ ਜਾਵੇਗਾ।
ਨਗਰ ਨਿਗਮ ਚੋਣਾਂ ਦਾ ਜਿੱਥੇ ਬਿਗਲ ਵੱਜ ਚੁੱਕਾ ਹੈਗਾ, ਸਾਰੀਆਂ ਪਾਰਟੀਆਂ ਜਿਹੜੀਆਂ ਨੇ ਚੋਣ ਮੈਦਾਨ 'ਚ ਉਤਰ ਕੇ ਆਪਣਾ ਜ਼ੋਰ ਲਗਾ ਰਹੀਆਂ ਨੇ, ਉੱਥੇ ਹੀ ਅ, ਸੱਤਾ ਪਾਰਟੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ, ਉਹਦੇ ਵਿੱਚ ਜਿਹੜੇ ਕੈਂਡੀਡੇਟ ਖੜੇ ਕੀਤੇ ਗਏ ਨੇ ਉਹ ਵੀ ਡੋਰ ਟੂ ਡੋਰ ਜਿਹੜਾ ਹੈਗਾ ਚੋਣ ਪ੍ਰਚਾਰ ਕਰ ਰਹੇ ਨੇ ਔਰ ਜ਼ੋਰ ਅਜ਼ਮਾਇਸ਼ ਕਰ ਰਹੇ ਨੇ। ਜਾਣਾਂਗੇ ਉਹਨਾਂ ਤੋਂ ਕਿ ਕੀ ਇਸ ਵਕਤ ਜਿਹੜੀ ਹੈ ਹਵਾ ਹੈਗੀ ਹੈ ਔਰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਹੋਣ ਦਾ ਫਾਇਦਾ ਮਿਲੇਗਾ, ਉਹਨਾਂ ਦੇ ਕੈਂਡੀਡੇਟਸ ਜਿਹੜੇ ਮੈਦਾਨ 'ਚ ਉਤਰੇ ਨੇ ਸਰਕਾਰ ਹੋਣ ਦਾ ਲਾਭ ਮਿਲ ਪਾਏਗਾ, ਉਹਨਾਂ ਦੇ ਇਲਾਕੇ ਦੀਆਂ ਕੀ ਸਮੱਸਿਆਵਾਂ ਨੇ, ਕਿੰਨੀਆਂ ਹੱਲ ਹੋਈਆਂ, ਕਿੰਨੀਆਂ ਉਹਨਾਂ ਨੂੰ ਸੁਣਨ ਨੂੰ ਮਿਲ ਰਹੀਆਂ ਨੇ, ਇਹਦੇ ਬਾਰੇ ਵਿਸਤਾਰ 'ਚ ਗੱਲ ਕਰਾਂਗੇ। ਅੱਜ ਮੇਰੇ ਨਾਲ ਅ, ਹਲਕਾ ਪੂਰਬੀ ਤੋਂ ਅ, ਜਿਹੜਾ ਹੈ ਸੰਧੂ ਪਰਿਵਾਰ ਮੇਰੇ ਨਾਲ ਹੈਗਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਅ, ਜਿਹੜਾ ਸਿਆਸਤ 'ਚ ਕਾਫੀ ਜ਼ਿਆਦਾ ਬੜਾ ਤਜਰਬਾ ਰਿਹਾ ਹੈਗਾ, ਕਹਿੰਦੇ ਆ ਨਾ ਕਿ ਸਿਆਸਤ ਜਿਹੜੇ ਪੁਰਾਣੇ ਹੁੰਦੇ ਆ ਹਵਾ ਦਾ ਰੁਖ ਭਾਂਪ ਲੈਂਦੇ ਆ, ਹਵਾ ਦਾ ਰੁਖ ਕਿਸ ਤਰ੍ਹਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੇਰਾ ਤਜਰਬਾ ਹੁਣ ਤੱਕ ਦਾ, ਤਾਂ ਪਿਛਲੀਆਂ ਇਲੈਕਸ਼ਨਾਂ ਹੋਈਆਂ ਸੀ ਤੇ ਲੋਕ ਕਹਿੰਦੇ ਸੀ ਜੀ ਹੋਰ ਪਾਰਟੀਆਂ ਸਰਕਾਰ ਬਣਨੀ ਆ, ਪਰ ਅਸੀਂ ਕਹਿ ਰਹੇ ਸੀ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੀ ਹਨੇਰੀ ਆ, ਲੋਕਾਂ ਦੇ ਮਨ ਬਣ ਚੁੱਕੇ ਆ ਤੇ ਜਿਹੜੇ ਰਵਾਇਤੀ ਪਾਰਟੀਆਂ ਉਹਨਾਂ ਤੋਂ ਲੋਕ ਪਰੇਸ਼ਾਨ ਆ, ਕਿਉਂਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇੱਥੇ ਸਿਰਫ ਵਪਾਰ ਕੀਤਾ ਪੰਜਾਬ ਦੇ ਵਿੱਚ। ਤਾਂ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਈ ਆ ਤੇ ਅੱਜ ਉਹੀ ਜਿਹੜੀ ਲਹਿਰ ਆ ਉਹ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੇ ਵਿੱਚ ਸਾਰੇ ਪੰਜਾਬ 'ਚ ਚੱਲ ਰਹੀ ਹੈ। ਤਾਂ ਆਉਣ ਵਾਲੇ ਆ ਤਿੰਨ ਚਾਰ ਦਿਨਾਂ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਜਿਹੜੇ ਮੇਅਰ ਆ ਉਹ ਆਮ ਆਦਮੀ ਪਾਰਟੀ ਦੇ ਹੋਣਗੇ।
ਮੇਅਰ ਆਮ ਆਦਮੀ ਪਾਰਟੀ ਦੇ ਬਣਨਗੇ, ਬਿਲਕੁਲ ਸਹੀ ਹੈ, ਲੇਕਿਨ ਲੁਧਿਆਣਾ ਦੀ ਅਗਰ ਆਪਾਂ ਗੱਲ ਕਰੀਏ, ਤੁਹਾਡਾ ਇਲਾਕਾ ਕਿਤੇ ਨਾ ਕਿਤੇ ਜੁੜਦਾ ਹੈਗਾ, ਬੁੱਢੇ ਨਾਲੇ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਲਾਈਟਿੰਗ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਕਿਉਂਕਿ ਅਹ, ਜਿਹੜੀ ਹੈ ਮਿਕਸ ਲੈਂਡ ਯੂਜ਼ ਇਹਨੂੰ ਆਪਾਂ ਕਹਿ ਸਕਦੇ ਹਾਂ ਤੁਹਾਡੇ ਵਾਰਡ ਨੂੰ, ਤਾਂ ਇੱਥੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਤੁਹਾਨੂੰ ਲੋਕਾਂ ਨੇ ਦੱਸੀਆਂ ਜਾਂ ਤੁਹਾ- ਤੁਹਾਨੂੰ ਪਤਾ ਹੈ ਕਿ ਇਸ ਇਲਾਕੇ 'ਚ ਇਹ ਸਮੱਸਿਆ ਹੈਗੀ ਹੈ?
ਦੇਖੋ, ਸਮੱਸਿਆਵਾਂ ਤਾਂ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਸੀਗੀਆਂ। ਸਰਕਾਰ ਨੇ ਕਾਫੀ ਯਤਨ ਕੀਤੇ, ਉਹਨਾਂ ਜਿਹੜੇ ਐਮਐਲਏ ਆ ਉਹ ਵੱਡੀ ਵੱਡੀ ਗ੍ਰਾਂਟਾਂ ਲੈ ਕੇ ਆ ਰਹੇ ਆ, ਹਲਕੇ ਦਾ ਵਿਕਾਸ ਕਰ ਰਹੇ ਆ, ਕਿਉਂਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਆ ਸੱਤਰ ਸਾਲਾਂ ਤੋਂ ਜਿਹੜੇ ਰਵਾਇਤੀ ਪਾਰਟੀਆਂ ਆਈਆਂ ਸੀ ਉਹ ਸਿਰਫ ਚੋਣਾਂ ਦੇ ਸਮੇਂ ਤੇ ਕੰਮ ਕਰਦੀਆਂ ਸੀ, ਬਾਕੀ ਨਹੀਂ ਕਰਦੀਆਂ ਸੀਗੀਆਂ। ਹੁਣ ਜਿਹੜਾ ਕੰਮ ਹੋ ਰਿਹਾ ਉਹ ਜ਼ਮੀਨੀ ਪੱਧਰ ਤੇ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਬਹੁਤ ਹੀ ਵਧੀਆ ਸਟੇਟ ਬਣ ਜਾਊਗੀ ਤੇ ਖੁਸ਼ਹਾਲ ਸਟੇਟ ਬਣੂਗੀ, ਇੱਥੇ ਹਰ ਸੁਵਿਧਾ ਹੋਊਗੀ।
ਜਿਵੇਂ ਆਪ ਬੁੱਢੇ ਨਾਲੇ ਤੁਸੀਂ ਗੱਲ ਕਰ ਰਹੇ ਹੋ, ਬੁੱਢੇ ਨਾਲੇ ਦਾ ਜਿਹੜਾ ਇਹ ਸਾਰਾ ਜਿੰਨਾ ਸਿਸਟਮ ਆ, ਇਹ ਪਿਛਲੀਆਂ ਸਰਕਾਰਾਂ ਦਾ ਹਿਲਾਇਆ ਹੋਇਆ। ਉਸ ਨੂੰ ਹੁਣ ਸਾਫ਼ ਕਰਨ ਦੇ ਲਈ, ਉਹਨੂੰ ਸ- ਆਪਣੇ ਸਹੀ ਕਰਨ ਦੇ ਲਈ ਥੋੜਾ ਸਮਾਂ ਚਾਹੀਦਾ। ਉਹ ਸਾਡੀ ਪ- ਜਿਹੜੀ ਸਰਕਾਰ ਹੈ, ਬਹੁਤ ਹੀ ਇਸ ਮਾਮਲੇ ਵਿੱਚ ਗੰਭੀਰ ਆ, ਤੋਂ ਇਹਦੇ ਪਿੱਛੇ ਲੱਗੀ ਆ। ਬੜੀਆਂ ਵੱਡੀਆਂ ਪਲੈਨਿੰਗਾਂ ਹੋ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਿਹਨੂੰ ਆਪਾਂ ਬੁੱਢਾ ਦਰਿਆ ਕਹਿੰਦੇ ਆ, ਪਹਿਲਾਂ ਤਾਂ ਬੁੱਢਾ ਨਾਲਾ ਕਹਿਣ ਲੱਗ ਪਿਆ ਸੀ, ਹੁਣ ਹੁਣ ਬੁੱਢਾ ਦਰਿਆ ਚਾਲੂ ਹੋ ਗਿਆ ਤੇ ਇਹ ਸਾਫ਼ ਸੁਥਰਾ ਦਰਿਆ ਬਣੂਗਾ ਤੇ ਲੋਕ ਇੱਥੇ ਪਾਣੀ ਲੈ ਕੇ ਆਪਣੇ ਵਰਤੋਂ ਵਿੱਚ ਵੀ ਲਿਆਉਣਗੇ।
ਬਿਲਕੁਲ, ਇਲਾਕੇ ਦੇ ਵਿੱਚ ਅਸੀਂ ਵੀ ਥੋੜਾ ਬਹੁਤ ਘੁੰਮੇ ਆ। ਤੁਹਾਡੇ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਸੁਣਨ ਨੂੰ ਮਿਲਿਆ, ਇੱਕ ਤਾਂ ਸੀਵੇਜ ਸਿਸਟਮ, ਦੂਸਰਾ ਇੱਕ ਦੋ ਜਗ੍ਹਾ ਤੇ ਰਾਸ਼ਨ ਡਿਪੂ ਦੀ ਵੀ ਲੋਕਾਂ ਨੇ ਤੁਹਾਡੇ ਤੋਂ ਮੰਗ ਕੀਤੀ ਹੈਗੀ ਹੈ। ਮੰਗ ਅ, ਸੁਣੀ, ਜਾਇਜ਼ ਲੱਗੀ ਜਾਂ ਅ, ਉਹਦੇ ਵੱਲ ਕੋਈ ਧਿਆਨ ਜਾਏਗਾ?
ਦੇਖੋ, ਲੋਕਾਂ ਦੀਆਂ ਜਿਹੜੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਪਰ ਪਿਛਲੇ ਸਮੇਂ ਵਿੱਚ ਇਹ ਨਹੀਂ ਪੂਰੀਆਂ ਕੀਤੀਆਂ। ਕਾਰਪੋਰੇਸ਼ਨ ਦੀਆਂ ਜਿਹੜੀਆਂ ਕੌਂਸਲਰ ਨੇ ਕੰਮ ਕਰਨੇ ਸੀਗੇ, ਉਹਨਾਂ ਨੇ ਕੰਮ ਨਹੀਂ ਕੀਤੇ, ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਹੀਂ ਨਿਭਾਇਆ। ਉਹਦਾ ਜਿਹੜਾ ਖਮਿਆਜਾ ਲੋਕਾਂ ਨੂੰ ਭੁਗਤਣਾ ਪਿਆ। ਸੀਵਰੇਜ ਸਿਸਟਮ ਸਾਰਾ ਖਰਾਬ ਆ, ਸਟਰੀਟ ਲਾਈਟਾਂ ਦਾ ਖਰਾਬ ਆ ਤੇ ਕੈ ਸੜਕਾਂ ਜੋ ਹੈ ਉਹ ਟੈਂਪਰੇਰੀ ਟਾਈਪ ਬਣੀਆਂ ਹੋਈਆਂ। ਜੇ ਸਾਨੂੰ ਲੋਕ ਮੌਕਾ ਦਿੰਦੇ ਆ ਤੇ ਅਸੀਂ ਜਿਹੜੀ ਸਮੱਸਿਆਵਾਂ ਉਹਨਾਂ ਦਾ ਵਧੀਆ ਤਰੀਕੇ ਨਾਲ ਹੱਲ ਕਰਾਂਗੇ, ਕਿਉਂਕਿ ਸਰਕਾਰ ਵੀ ਆਮ ਆਦਮੀ ਪਾਰਟੀ ਦੇ, ਐਮਐਲਏ ਵੀ ਆਮ ਆਮ ਆਦਮੀ ਪਾਰਟੀ ਦਾ ਤੇ ਜੇ ਕੌਂਸਲਰ ਆਮ ਆਦਮੀ ਪਾਰਟੀ ਦਾ ਬਣ ਗਿਆ ਤਾਂ ਮੈਂ ਸਮਝਦਾ ਕਿ ਸਾਡੇ ਵਾਰਡ ਕੀ, ਸਾਰੇ ਪੰਜਾਬ ਦੇ ਵਾਰਡਾਂ ਵਿੱਚ ਵਿਕਾਸ ਦੀ ਇੱਕ ਹਨੇਰੀ ਚੱਲ ਪੈਣੀ ਆ।
ਆ, ਤੁਸੀਂ ਜ਼ਿਕਰ ਕੀਤਾ ਹੈਗਾ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ, ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੱਲੋਂ ਅ, ਇਸ ਇਲਾਕੇ ਦੇ ਵਿੱਚ ਖਾਸ ਕਰਕੇ ਮੈਂ ਗੱਲ ਕਰਾਂ ਤਾਂ ਦੋ ਜਿਹੜੇ ਨਵੇਂ ਬਿਜਲੀ ਗ੍ਰਿਡ ਜਿਹੜੇ ਨੇ ਉਹ ਅਲਾਟ ਵੀ ਕਰਵਾਏ ਗਏ ਨੇ ਔਰ ਇੱਥੇ ਬਿਜਲੀ ਦੇ ਉੱਤੇ ਜਿਹੜੀ ਸਮੱਸਿਆ ਸੀਗੀ ਉਹਦਾ ਵੀ ਕਿਤੇ ਨਾ ਕਿਤੇ ਹੱਲ ਨਿਕਲਦਾ ਹੋਇਆ ਨਜ਼ਰ ਆਏਗਾ। ਕਿ ਇਹ ਲੇਡੀਜ਼ ਵਾਰਡ ਹੈਗਾ ਤਾਂ ਵਾਰਡ ਨੰਬਰ ਗਿਆਰਾਂ ਤੋਂ ਸੰਧੂ ਪਰਿਵਾਰ ਦੀ ਬਹੂ ਮੈਦਾਨ ਦੇ ਵਿੱਚ ਉਤਰੀ ਹੈ। ਹੈਰੀ ਸੰਧੂ ਮੇਰੇ ਨਾਲ ਨੇ, ਜਿਨ੍ਹਾਂ ਦੇ ਧਰਮ ਪਤਨੀ ਨੇ, ਉਹ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾ ਸਵਾਲ, ਅ, ਵਾਰਡ ਦੇ ਵਿੱਚ ਤੁਸੀਂ ਡੋਰ ਟੂ ਡੋਰ ਕਰ ਰਹੇ ਹੈਗੇ ਹੋ, ਲੋਕਾਂ ਨੇ ਤਿੱਖੇ ਸਵਾਲ ਕੀਤੇ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਤੇ ਤੁਹਾਡੇ ਸਰੋਤਿਆਂ ਦਾ ਅਹ ਤੇ ਤੁਹਾਡੇ ਸਰੋਤਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਤਿੱਖੇ ਸਵਾਲ ਨਹੀਂ ਕੀਤੇ। ਉਹਨਾਂ ਨੇ ਸਾਡੇ ਤੋਂ ਜਵਾਬ ਮੰਗੇ ਸੀਗੇ ਕਿ ਜਿਹੜੇ ਸਾਨੂੰ ਦੱਸੋ ਕਿ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ, ਉਹਨਾਂ ਨੇ ਸਾਡਾ ਨੁਕਸਾਨ ਤੇ ਸਾਡਾ ਘਾਣ ਕਿਉਂ ਕੀਤਾ ਆ। ਸਾਡਾ ਇੱਕ ਸਰਲ ਉਹਨਾਂ ਨੂੰ ਉੱਤਰ ਹੁੰਦਾ ਸੀਗਾ ਕਿ ਆਪਾਂ ਲੋਕ ਜਿਹੜੇ ਭੋਲੇ ਭਾਲੇ ਆ, ਆਪਾਂ ਬਹਿਕਾਵੇ ਵਿੱਚ ਆ ਗਏ, ਬਹਿ- ਬਹਿਕਾਵੇ ਵਿੱਚ ਆ ਕੇ ਆਪਾਂ ਉਹਨਾਂ ਨੂੰ ਵੋਟਾਂ ਪਾਤੀਆਂ ਤੇ ਉਹਨਾਂ ਨੂੰ ਆਪਣੇ ਇਲਾਕੇ ਦੇ ਨੁਮਾਇੰਦੇ ਚੁਣ ਲਏ। ਸਗੋਂ ਅਸੀਂ ਉਹਨਾਂ ਨੂੰ ਕਹੀਦਾ ਕਿ ਜਦੋਂ ਉਹ ਆਣਗੇ, ਤੁਸੀਂ ਉਹਨਾਂ ਨੂੰ ਪੁੱਛੋ ਕਿ ਤੁਸੀਂ ਆਪਣੀ ਸਰਕਾਰ ਦੇ ਵਿੱਚ ਤੁਸੀਂ ਆਪਣੇ ਇਲਾਕੇ ਦਾ ਕੀ ਵਿਕਾਸ ਤੇ ਕੀ ਸੁਧਾਰ ਕੀਤਾ।
ਇਲਾਕੇ ਦਾ ਸੁਧਾਰ, ਬਿਲਕੁਲ ਤੁਸੀਂ ਵੀ ਅ, ਸਿਆਸਤ 'ਚ ਜੁੜੇ ਹੋਏ ਹੋ, ਸਮੱਸਿਆਵਾਂ ਤਾਂ ਪਤਾ ਹੀ ਹੋਣਗੀਆਂ। ਮੈਂ ਸੀਵਰੇਜ ਸਿਸਟਮ ਦੀ, ਬਿਜਲੀ ਦੀ, ਸੜਕਾਂ ਦੀ ਔਰ ਦੋ ਤਿੰਨ ਇਲਾਕਿਆਂ 'ਚ ਰਾਸ਼ਨ ਦੇ ਡਿਪੂ ਦੀ ਮੈਂ ਇਹ ਖੁਦ ਸੁਣਿਆ ਤੁਹਾਡੇ ਤੋਂ ਮੰਗ ਵੀ ਕੀਤੀ ਗਈ ਹੈਗੀ ਹੈ। ਕਹਿੰਦੇ ਨੇ ਮਹਿਲਾਵਾਂ ਜਿਹੜੀਆਂ ਨੇ ਉਹ ਜ਼ਿਆਦਾ ਪਾਰਖੀ ਨਜ਼ਰ ਰੱਖਦੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਅ, ਤੁਹਾਡੇ ਧਰਮ ਪਤਨੀ ਮੈਦਾਨ ਡੋਰ ਟੂ ਡੋਰ ਉਹ ਵੀ ਜਾ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ, ਉਹ ਸਹੀ ਢੰਗ ਦੇ ਨਾਲ ਇਲਾਕੇ ਦੀਆਂ ਸਮੱਸਿਆਵਾਂ ਨੂੰ ਸਮਝ ਵੀ ਪਾਣਗੇ ਤੇ ਉਹਦਾ ਹੱਲ ਵੀ ਕਰ ਪਾਣਗੇ?
ਦੇਖੋ, ਸਮੱਸਿਆਵਾਂ ਦੀ ਗੱਲ ਇੱਥੇ ਆ ਕਿ ਅਸੀਂ ਤਾਂ ਮੌਜੂਦਾ ਆਪਣੇ ਇਲਾਕੇ ਦੇ ਵਿੱਚ ਹੀ ਇੱਥੇ ਦੇ ਵਸਨੀਕ ਆ, ਇੱਥੇ ਹੀ ਸਾਡੇ ਜੰਮਪਲ ਆ, ਪਰ ਬੜੀ ਸਾਡੇ ਇਲਾਕੇ ਦੀ ਬੜੀ ਮਾੜੀ ਕਿਸਮਤ ਕਹਿ ਲਓ ਕਿ ਆਪਾਂ ਆਪਣੇ ਇਲਾਕੇ ਦੇ ਵਿੱਚ ਬਾਹਰਲੇ ਕੈਂਡੀਡੇਟਾਂ ਨੂੰ ਮੌਕਾ ਦਿੰਦੇ ਰਹੇ, ਜਿਨ੍ਹਾਂ ਨੇ ਇੱਕ ਮਤਰੇਈ ਮਾਂ ਵਾਂਗੂ ਆਪਣੇ ਇਲਾਕੇ ਨੂੰ ਦੇਖਿਆ, ਜਿਸ ਕਰਕੇ ਸਾਡਾ ਇਲਾਕਾ ਬਹੁਤ ਪਛੜ ਗਿਆ। ਪਰ ਅਸੀਂ ਉਹਨਾਂ ਨੂੰ ਆਸ਼ਵਾਸਨ ਦਿਖਾਇਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਵਿਕਾਸ ਦੀ ਲਹਿਰ ਦੇ ਵਿਕਾਸ ਦੇ ਉੱਤੇ ਕੰਮ ਕਰਦੀ ਹੈ। ਅਨੇਕਾਂ ਹੀ ਅਜਿਹੇ ਪ੍ਰੋਜੈਕਟ ਦਿੱਤੇ ਉਹਨਾਂ ਨੇ ਪੰਜਾਬ ਨੂੰ ਤੇ ਸਾਡੇ ਹਰਮਨ ਪਿਆਰੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਨ੍ਹਾਂ ਨੇ ਹਲਕਾ ਪੂਰਬੀ ਦੇ ਵਿੱਚ ਅਨੇਕਾਂ ਪ੍ਰੋਜੈਕਟ ਲਿਆਂਦੇ, ਜਿਵੇਂ ਕਿ ਬਿਜਲੀ ਗ੍ਰਿਡ ਦੇ ਹੋ ਗਏ, ਡੰਪ ਦੇ ਹੋ ਗਏ, ਸਕੂਲ ਆਫ ਐਮੀਨੈਂਸ ਲਿਆਂਦਾ, ਆਮ ਆਦਮੀ ਕਲੀਨਿਕ ਲਿਆਂਦੇ, ਸੜਕਾਂ ਕਰਵਾਈਆਂ, ਬਣਵਾਈਆਂ, ਇਹ ਪਾਣੀ ਦੀ ਸਪਲਾਈ, ਅਨੇਕਾਂ ਕਈ ਪ੍ਰੋਜੈਕਟ ਇਦਾਂ ਦੇ ਲਿਆਂਦੇ, ਜਿਹਦੇ ਨਾਲ ਲੋਕਾਂ ਦੀ ਜਿਹੜੀਆਂ ਪਰੇਸ਼ਾਨੀਆਂ ਸੀ, ਉਹਨਾਂ ਦੀਆਂ ਸਮੱਸਿਆਵਾਂ ਥੋੜ੍ਹੀਆਂ ਹੱਲ ਹੋ ਗਈਆਂ। ਪਰ ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਕਿਤਾਬਾਂ ਛਾਪੀਆਂ, ਉਹ ਸਿਰਫ ਕਿਤਾਬਾਂ ਦੇ ਵਿੱਚ ਹੀ ਉਹਨਾਂ ਨੇ ਕੰਮ ਗਿਣਾਏ ਸੀ, ਪਰ ਗਰਾਊਂਡ ਲੈਵਲ ਤੇ ਬਿਲਕੁਲ ਜ਼ੀਰੋ ਸੀ। ਜਿੱਥੇ ਤੁਸੀਂ ਡਿਪੋ ਦੀ ਗੱਲ ਕਰਦੇ ਹੋ, ਮੈਂ ਤਾਂ ਇਹ ਅਪੀਲ ਕਰਦਾ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ, ਉਹ ਵੋਟਾਂ ਕਿਸ ਮੂੰਹ ਨਾਲ ਮੰਗਦੇ ਪਏ ਆ? ਉਹਨਾਂ ਨੂੰ ਸਗੋਂ ਆਮ ਲੋਕਾਂ ਨੂੰ ਪੁੱਛਣਾ ਚਾਹੀਦਾ, ਜਿਹੜੇ ਭੋਲੇ ਭਾਲੇ ਲੋਕ ਆ, ਕਿ ਤੁਸੀਂ ਸਾਡਾ ਘਾਣ ਕਿਉਂ ਕੀਤਾ, ਕਿਉਂ ਤੁਸੀਂ ਸਾਨੂੰ ਝੂਠ ਦੇ ਜਿਹੜੇ ਮਖੌਟੇ ਪਾ ਕੇ ਸਾਡੇ ਕੋਲ ਵੋਟਾਂ ਲੈ ਗਏ, ਪਰ ਤੁਸੀਂ ਗਰਾਊਂਡ ਲੈਵਲ ਤੇ ਕੰਮ ਜ਼ੀਰੋ ਕੀਤਾ। ਉਹਨਾਂ ਨੂੰ ਸਵਾਲ ਕਰੋ ਕਿ ਜੇ ਅੱਜ ਤੁਹਾਨੂੰ ਅਸੀਂ ਵੋਟਾਂ ਫੇਰ ਪਾਉਂਦੇ ਆ ਜਾਂ ਤੁਹਾਨੂੰ ਜਿਤਾ ਵੀ ਲੈਂਦੇ ਆ, ਪਰ ਸਾਡਾ ਉਹਦੇ ਵਿੱਚ ਫਾਇਦਾ ਕੀ ਹੈ? ਉਹਦੇ ਵਿੱਚ ਸਿੱਧੇ ਸਿੱਧੇ ਤੌਰ ਤੇ ਨੁਕਸਾਨ ਆ, ਕਿਉਂਕਿ ਜਦੋਂ ਕਿਸੇ ਆਮ ਲੋਕਾਂ ਨੂੰ ਉਹਨਾਂ ਦੀ ਲੋੜ ਪੈਣੀ ਜਾਂ ਜ਼ਰੂਰਤ ਪੈਣੀ ਤੇ ਇਹਨਾਂ ਨੇ ਹੱਥ ਜੋੜ ਦੇਣੇ ਕਿ ਸਾਡੀ ਸਰਕਾਰ ਹੈ ਨਹੀਂ, ਸਾਡੇ ਸਾਡੀ ਸੁਣਵਾਈ ਨਹੀਂ ਹੋ ਰਹੀ, ਤੇ ਉਹਦੇ ਵਿੱਚ ਸਿੱਧਾ ਸਿੱਧਾ ਨੁਕਸਾਨ ਆਮ ਲੋਕਾਂ ਦਾ। ਜਿਹੜੀ ਡੀਪੂ ਦੀ ਗੱਲ ਆ, ਕਈ ਇਲਾਕਿਆਂ ਦੇ ਵਿੱਚ ਡੀਪੂ ਦੀ ਜਿਹੜੀ ਕਮੀ ਆ, ਉਹ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ, ਹਰਮਨ ਪਿਆਰੇ ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਨਾਲ ਆਪਾਂ ਇਲਾਕੇ ਦੇ ਵਿੱਚ ਡਿਪੂ ਦੀ ਆ ਜਿਹੜੀ ਆ ਸਟਾਰਟ ਕਰਾਂਗੇ, ਜਿਹਦੇ ਨਾਲ ਆਮ ਲੋਕਾਂ ਦੀ ਆਮ ਲੋਕਾਂ ਨੂੰ ਸਹੂਲਤ ਮਿਲੂਗੀ ਤੇ ਉਹਨਾਂ ਨੂੰ ਆਰਾਮ ਮਿਲੂਗਾ ਤੇ ਉਹਨਾਂ ਦੀ ਜਿਹੜੀ ਸਮੱਸਿਆਵਾਂ ਦਾ ਹੱਲ ਹੋਊਗਾ।
Aam Aadmi Party ਵੱਲੋਂ ਜਿਹੜੀਆਂ ਨੇ ਗਰੰਟੀਆਂ ਦਿੱਤੀਆਂ ਗਈਆਂ ਹੈਗੀਆਂ ਨੇ, ਆਮ ਆਦਮੀ ਪਾਰਟੀ ਗਰੰਟੀਆਂ ਤੇ ਚੱਲ ਰਹੀ ਹੈ। ਤੁਹਾਡੇ ਵੱਲੋਂ ਵੀ, ਤੁਹਾਡੇ ਪਰਿਵਾਰ ਵੱਲੋਂ ਵੀ ਗਰੰਟੀਆਂ ਦਿੱਤੀਆਂ ਜਾਣਗੀਆਂ?
ਬਿਲਕੁਲ, ਸਾਡੇ ਪਰਿਵਾਰ ਵੱਲੋਂ ਨਹੀਂ, ਅਸੀਂ ਦੇਖੋ ਝੂਠ ਬੋਲ ਕੇ ਨਹੀਂ ਅਸੀਂ ਕਿਸੇ ਨੂੰ
ਮੈਂ ਮੇਰੇ ਮੇਰਾ ਸਵਾਲ ਤਿੱਖਾ ਹੈਗਾ। ਸੰਧੂ ਪਰਿਵਾਰ ਹੈ, ਸੰਧੂ ਪਰਿਵਾਰ ਬਹੁਤ ਪੁਰਾਣਾ ਪਰਿਵਾਰ ਹੈ, ਸਿਆਸਤ ਦਾ ਪਰਿਵਾਰ ਹੈ, ਤੇ ਸੰਧੂ ਪਰਿਵਾਰ ਤੁਹਾਡੇ ਨਾਤੇ ਮੈਂ ਗੱਲ ਕਰਨਾ ਚਾਹੁੰਦਾ ਕਿ ਤੁਸੀਂ ਗਾਰੰਟੀ ਦਿੰਦੇ ਹੋ?
ਮੇਰੇ ਲਈ ਦੇਖੋ, ਇਹ ਵੋਟਰ ਨਹੀਂ ਹੈਗੇ, ਮੇਰੇ ਲਈ ਮੇਰਾ ਪਰਿਵਾਰ ਆ। ਮੈਂ ਬਿਲਕੁਲ ਗਾਰੰਟੀ ਦਿੰਦਾ, ਜੇ ਕੋਈ ਪਰੇਸ਼ਾਨ ਆ, ਮੈਂ ਉਹਦੀ ਸਮੱਸਿਆ ਦਾ ਬਿਲਕੁਲ ਹੱਲ ਕਰੂੰਗਾ। ਮੈਂ ਚੌਵੀ ਘੰਟੇ ਹੀ ਉਪਲਬਧ ਆ, ਮੈਂ ਕਦੇ ਭੱਜਦਾ ਨਹੀਂਗਾ। ਸਾਰਿਆਂ ਨੂੰ ਪਤਾ, ਜੇ ਆਪਾਂ ਇੱਥੇ ਤੱਕ ਪਹੁੰਚੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਆ। ਜੇ ਆਪਾਂ ਉਹਨਾਂ ਨਾਲ ਖੜਦੇ ਆ, ਜੇ ਉਹਨਾਂ ਦੀ ਸੇਵਾ ਕਰਦੇ ਆ, ਤਾਂ ਹੀ ਇੱਥੇ ਆਪਾਂ ਤੁਹਾਡੇ ਕੋਲ ਖੜੇ, ਤਾਂ ਹੀ ਤੁਸੀਂ ਇੰਟਰਵਿਊ ਲੈਣ ਆਏ ਹੋ। ਤੁਸੀਂ ਵੀ ਸਰਵੇ ਕੀਤਾ ਹੋਣਾ।
ਚਲੋ ਜੰਪਲ ਨੇ ਸ- ਤੇ ਇਹ ਸਵਾਲ ਬਣਦਾ ਹੈ, ਜੇ ਕੰਮ ਨਾ ਕੀਤੇ ਤਾਂ ਲੋਕਾਂ ਨੇ ਕੰਨੋਂ ਵੀ ਫੜ ਲੈਣਾ।
ਮੈਂ aam admi party ਨੇ ਜਿਹੜਾ ਮੈਨੂੰ ਮਾਣ ਬਖਸ਼ਿਆ ਨਾ, ਤੇ ਮੇਰੇ ਜਿਹੜੇ ਸਮੂਹ ਲੋਕਾਂ ਵਾਸੀਆਂ ਨੇ ਜਿਹੜਾ ਮੈਨੂੰ ਅਹ, ਆਸ਼ੀਰਵਾਦ ਦਿੱਤਾ ਤੇ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹਨਾਂ ਦਾ ਜਿਹੜਾ ਵਿਸ਼ਵਾਸ ਆ ਉਹ ਅਟੁੱਟ ਰਹੂਗਾ। ਉਹਨਾਂ ਦਾ ਕਦੇ ਟੁੱਟਣ ਨਹੀਂ ਦਵਾਂਗੇ। ਉਹਨਾਂ ਨਾਲ ਮੋਢੇ ਨਾਲ ਮੋਢਾ ਲਾ, ਕਿਉਂਕਿ ਉਹ ਨੈਚੁਰਲੀ ਉਹ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ, ਕਿਉਂਕਿ ਮੈਂ ਉਹਨਾਂ ਦੇ ਹੱਥੀਂ ਖੇਡਿਆ ਹੋਇਆ। ਮੇਰਾ ਆਪਣਾ ਇਲਾਕਾ, ਮੇਰਾ ਆਪਣਾ ਪਰਿਵਾਰ ਆ, ਮੈਂ ਕਿਤੋਂ ਬਾਹਰੋਂ ਨਹੀਂ ਆਇਆ। ਪਰ ਜਿਹੜੇ ਪਹਿਲੇ ਨੁਮਾਇੰਦੇ ਸੀ, ਉਹ ਬਾਹਰੋਂ ਆਏ ਸੀਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਮਤਰੇਈ ਮਾਂ ਵਾਂਗੂ ਆਪਣੇ ਇਲਾਕੇ ਨੂੰ ਜਿਹੜੇ ਆ ਆ ਵਰਤਦੇ ਸੀਗੇ। ਮਤਲਬ ਉਹਨਾਂ ਨੇ ਵਪਾਰ ਕੀਤਾ, ਉਹਨਾਂ ਨੇ ਆਪਣਾ ਵਿਕਾਸ ਕੀਤਾ, ਇਲਾਕੇ ਦਾ ਕੋਈ ਵਿਕਾਸ ਨਹੀਂ ਕੀਤਾ। ਮੈਂ ਉਹਨਾਂ ਨੂੰ ਆਪਣੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਕਹਿੰਦਾ ਕਿ ਮੈਂ ਉਹਨਾਂ ਦਾ ਜਿਹੜਾ ਵਿਸ਼ਵਾਸ ਉਹ ਟੁੱਟਣ ਟੁੱਟਣ ਨਹੀਂ ਦਊਂਗਾ ਤੇ ਆਪਣੇ ਇਲਾਕੇ ਨੂੰ ਅੱਗੇ ਤੋਂ ਅੱਗੇ ਲਿਜਾ ਕੇ ਉਹਨੂੰ ਵਿਕਾਸ ਦੇ ਰਾਹ ਦੇ ਉੱਤੇ, ਆਪਣੇ ਜਿਹੜੇ ਉਹਨਾਂ ਦੇ ਛੋਟੇ ਛੋਟੇ ਬੱਚੇ ਆ ਉਹਨਾਂ ਦਾ ਭਵਿੱਖ ਬਚਾ ਕੇ ਤੇ ਆਪਣੇ ਇਲਾਕੇ ਦਾ ਨਿਕਾਸ ਕਰਾਂਗਾ। ਇੰਨੀਆਂ ਬੇਨਤੀਆਂ ਕਬੂਲ ਕਰਿਓ।
ਤਾਂ ਇੱਥੋਂ ਵੀ ਕਹੀਏ ਤਾਂ ਜਿਸ ਤਰ੍ਹਾਂ aam aadmi party ਦੀ ਇੱਕ ਰਵਾਇਤ ਹੈਗੀ ਆ ਗਰੰਟੀ ਦੇਣ ਦੀ, ਤਾਂ ਸੰਧੂ ਪਰਿਵਾਰ ਵੱਲੋਂ ਵੀ ਆਪਣੇ ਵਾਰਡ ਵਾਰਡ ਨੰਬਰ ਗਿਆਰਾਂ ਨੂੰ ਇਹ ਗਰੰਟੀ ਦੇ ਦਿੱਤੀ ਗਈ ਹੈਗੀ ਹੈ ਕਿ ਉਹਨਾਂ ਦੀਆਂ ਕੋਈ ਵੀ ਸਮੱਸਿਆਵਾਂ ਹੋਣ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਲੁਧਿਆਣਾ ਤੋਂ ਕੈਮਰਾ ਪਰਸਨ ਜੋਗਿੰਦਰ ਕੰਬੋਜ ਦੇ ਨਾਲ ਕਮਲ ਕਪੂਰ, India news.